ਹੈਲੋ एवਰੀਵਨ, ਅੱਜ ਅਸੀਂ ਮਾਂ ਬੋਲੀ ਕਿਤਾਬ ਵਿੱਚੋਂ, ਜੋ ਕਿ ਯੂ ਕੇ ਜੀ ਜਮਾਤ ਦੀ ਕਿਤਾਬ ਹੈ, ਕੰਨਾ ਮਾਤਰਾ ਦੀ ਦੁਹਰਾਈ ਕਰਾਂਗੇ। ਕੰਨਾ ਮਾਤਰਾ। ਕੰਨਾ ਮਾਤਰਾ ਦੀ ਆਵਾਜ਼ ਆ ਹੁੰਦੀ ਹੈ। ਕਿਹੜੀ ਆਵਾਜ਼ ਹੁੰਦੀ ਹੈ? ਆ। ਠੀਕ ਹੈ। ਤੇ ਇਸ ਦਾ ਚਿੰਨ੍ਹ ਇਸ ਤਰ੍ਹਾਂ ਦਾ ਹੁੰਦਾ ਹੈ। ਹਰ ਅੱਖਰ ਦੇ ਨਾਲ ਇਸ ਤਰ੍ਹਾਂ ਦਾ ਚਿੰਨ੍ਹ ਲੱਗਾ ਹੁੰਦਾ ਹੈ, ਇਸ ਤਰ੍ਹਾਂ ਦੀ ਮਾਤਰਾ ਲੱਗੀ ਹੁੰਦੀ ਹੈ, ਜਿਸ ਨੂੰ ਅਸੀਂ ਕੰਨਾ ਆਖਦੇ ਹਾਂ। ਕੀ ਆਖਦੇ ਹਾਂ? ਕੰਨਾ। ਜਿਸ ਦੀ ਸਾਊਂਡ ਹੁੰਦੀ ਹੈ ਆ, ਆ। ਜਿਵੇਂ ਕੱਕੇ ਨੂੰ ਕੰਨਾ ਲੱਗਿਆ ਤਾਂ ਕਾ, ਜੱਜੇ ਕੰਨਾ ਜਾ, ਸੱਸੇ ਕੰਨਾ ਸਾ, ਪੱਪੇ ਕੰਨਾ ਪਾ, ਖੱਖੇ ਕੰਨਾ ਖਾ। ਠੀਕ ਹੈ। ਤੇ ਇਸ ਦੀ ਸਾਊਂਡ ਦਾ ਧਿਆਨ ਰੱਖਣਾ ਹੈ, ਮਾਈਂਡ ਵਿੱਚ ਰੱਖਣਾ ਹੈ ਕਿ ਕੰਨੇ ਦੀ ਸਾਊਂਡ ਆ ਹੁੰਦੀ ਹੈ ਅਤੇ ਜਿਹੜੇ ਵੀ ਅੱਖਰ ਨਾਲ ਇਹ ਲੱਗੀ ਹੁੰਦੀ ਹੈ ਤਾਂ ਉਸ ਦੀ ਸਾਊਂਡ ਉਸ ਅੱਖਰ ਨਾਲ ਮਿਲ ਕੇ, ਜਿਵੇਂ ਕੱਕੇ ਕੰਨਾ ਕਾ, ਦੱਦੇ ਕੰਨਾ ਦਾ, ਹਾਹੇ ਕੰਨਾ ਹਾ, ਚੇਂਜ ਹੋ ਜਾਂਦੀ ਹੈ। ਠੀਕ ਹੈ। ਹੁਣ ਅਸੀਂ ਪੜ੍ਹਦੇ ਹਾਂ। ਕੱਕੇ ਕੰਨਾ ਕਾ ਰਾਰਾ ਕਾਰ, ਕੱਕੇ ਕੰਨਾ ਕਾ ਰਾਰਾ ਕਾਰ, ਹਾਹੇ ਕੰਨਾ ਹਾ ਰਾਰਾ ਹਾਰ, ਘੱਗਾ ਡਾੜੇ ਕੰਨਾ ੜਾ ਘੜਾ, ਐੜਾ ਨੰਨੇ ਕੰਨਾ ਨਾ ਰਾਰਾ ਅਨਾਰ, ਬੱਬਾ ਸੱਸਾ ਤੱਤੇ ਕੰਨਾ ਤਾ ਬਸਤਾ, ਗੱਗੇ ਕੰਨਾ ਗਾ ਜੱਜਾ ਰਾਰਾ ਗਾਜਰ। ਨੈਕਸਟ ਹੈ ਦੋ ਅੱਖਰੀ ਸ਼ਬਦ। ਕੱਕੇ ਕੰਨਾ ਕਾ ਰਾਰਾ ਕਾਰ, ਹਾਹੇ ਕੰਨਾ ਹਾ ਰਾਰਾ ਹਾਰ, ਮੰਮੇ ਕੰਨਾ ਮਾ ਰਾਰਾ ਮਾਰ, ਚੱਚੇ ਕੰਨਾ ਚਾ ਰਾਰਾ ਚਾਰ, ਚੱਚੇ ਕੰਨਾ ਚਾ ਲੱਲਾ ਚਾਲ, ਹਾਹੇ ਕੰਨਾ ਹਾ ਲੱਲਾ ਹਾਲ, ਕੱਕੇ ਕੰਨਾ ਕਾ ਲੱਲਾ ਕਾਲ, ਬੱਬੇ ਕੰਨਾ ਬਾ ਲੱਲਾ ਬਾਲ, ਚੱਚੇ ਕੰਨਾ ਚਾ ਰਾਰੇ ਕੰਨਾ ਰਾ ਚਾਰਾ, ਤੱਤੇ ਕੰਨਾ ਤਾ ਰਾਰੇ ਕੰਨਾ ਰਾ ਤਾਰਾ, ਭੱਬੇ ਕੰਨਾ ਭਾ ਰਾਰੇ ਕੰਨਾ ਰਾ ਭਾਰਾ, ਸੱਸੇ ਕੰਨਾ ਸਾ ਰਾਰੇ ਕੰਨਾ ਰਾ ਸਾਰਾ, ਮੰਮੇ ਕੰਨਾ ਮਾ, ਲੱਲੇ ਕੰਨਾ ਲਾ, ਮਾਲਾ। ਸੱਸੇ ਕੰਨਾ ਸਾ, ਲੱਲੇ ਕੰਨਾ ਲਾ, ਸਾਲਾ। ਕੱਕੇ ਕੰਨਾ ਕਾ, ਲੱਲੇ ਕੰਨਾ ਲਾ, ਕਾਲਾ। ਤੱਤੇ ਕੰਨਾ ਤਾ, ਲੱਲੇ ਕੰਨਾ ਲਾ, ਤਾਲਾ। ਭੱਬੇ ਕੰਨਾ ਭਾ ਗੱਗਾ ਭਾਗ। ਸੱਸੇ ਕੰਨਾ ਸਾ ਗੱਗਾ ਸਾਗ। ਡੱਡੇ ਕੰਨਾ ਡਾ ਕੱਕਾ ਡਾਕ। ਹਾਹੇ ਕੰਨਾ ਹਾ ਕੱਕਾ ਹਾਕ। ਨੈਕਸਟ ਹੈ ਤਿੰਨ ਅੱਖਰੀ ਸ਼ਬਦ। ਗੱਗੇ ਕੰਨਾ ਗਾ ਜੱਜਾ ਰਾਰਾ ਗਾਜਰ। ਗੱਗੇ ਕੰਨਾ ਗਾ ਗੱਗਾ ਰਾਰਾ ਗਾਗਰ। ਸੱਸੇ ਕੰਨਾ ਸਾ ਗੱਗਾ ਰਾਰਾ ਸਾਗਰ। ਫੱਫੇ ਕੰਨਾ ਫਾ ਟੈਂਕਾ ਕੱਕਾ ਫਾਟਕ। ਚੱਚੇ ਕੰਨਾ ਚਾ ਲੱਲਾ ਕੱਕਾ ਚਾਲਕ। ਬੱਬੇ ਕੰਨਾ ਬਾ ਲੱਲਾ ਕੱਕਾ ਬਾਲਕ। ਫੱਫਾ ਰਾਰੇ ਕੰਨਾ ਰਾ ਕੱਕਾ ਫਰਾਕ। ਪੱਪਾ ਰਾਰੇ ਕੰਨਾ ਰਾ ਤੱਤਾ ਪਰਾਤ। ਚੱਚਾ ਲੱਲੇ ਕੰਨਾ ਲਾ ਕੱਕਾ ਚਲਾਕ। ਚੱਚੇ ਕੰਨਾ ਚਾ ਵਾਵਾ ਲੱਲਾ ਚਾਵਲ। ਤੱਤੇ ਕੰਨਾ ਤਾ ਕੱਕਾ ਤੱਤਾ ਤਾਕਤ। ਭੱਬੇ ਕੰਨਾ ਭਾ ਰਾਰਾ ਤੱਤਾ ਭਾਰਤ ਭਾਰਤ। ਸੱਸੇ ਕੰਨਾ ਸਾ ਬੱਬਾ ਨਾਣਾ ਸਾਬਣ। ਜੱਜੇ ਕੰਨਾ ਜਾ ਗੱਗਾ ਨਾਣਾ ਜਾਗਣ। ਨੰਨੇ ਕੰਨਾ ਨਾ ਗੱਗਾ ਰਾਰਾ ਨਾਗਰ। ਸ਼ਬਦਾਂ ਦੀ ਦੁਹਰਾਈ, ਵਾਕ ਰਚਨਾ ਹੁਣ ਪੜਾਂਗੇ। ਕੱਕੇ ਕੰਨਾ ਕਾ, ਕੱਕੇ ਕੰਨਾ ਕਾ, ਕਾਕਾ। ਘੱਗਾ ਰਾਰਾ ਘਰ, ਐੜੇ ਕੰਨਾ ਆ ਆ, ਕਾਕਾ ਘਰ ਆ, ਕਾਕਾ ਘਰ ਆ। ਕੱਕੇ ਕੰਨਾ ਕਾ ਰਾਰਾ ਕਾਰ, ਚੱਚਾ ਲੱਲੇ ਕੰਨਾ ਲਾ ਚਲਾ। ਕੱਕਾ ਰਾਰਾ ਕਰ, ਘੱਗਾ ਰਾਰਾ ਘਰ, ਐੜੇ ਕੰਨਾ ਆ ਆ, ਕਾਰ ਚਲਾ ਕਰ ਘਰ ਆ, ਕਾਰ ਚਲਾ ਕਰ ਘਰ ਆ।
ਹਾਹਾ ਸੱਸਾ ਦੱਦੇ ਕੰਨਾ ਦਾ, ਹੱਸਦਾ। ਹਾਹਾ ਸੱਸਾ ਦੱਦੇ ਕੰਨਾ ਦਾ, ਹੱਸਦਾ। ਹੱਸਦਾ ਹੱਸਦਾ, ਕੱਕੇ ਕੰਨਾ ਕਾ, ਰਾਰਾ ਕਾਰ, ਚੱਚਾ ਲੱਲੇ ਕੰਨਾ ਲਾ, ਚਲਾ, ਕੱਕਾ ਰਾਰਾ ਕਰ, ਐੜੇ ਕੰਨਾ ਆ, ਆ। ਹੱਸਦਾ ਹੱਸਦਾ ਕਾਰ ਚਲਾ ਕਰ ਆ। ਹੱਸਦਾ ਹੱਸਦਾ ਕਾਰ ਚਲਾ ਕਰ ਆ। ਨੰਨਾ ਸੱਸਾ ਦੱਦੇ ਕੰਨਾ ਦਾ, ਨੱਸਦਾ। ਨੰਨਾ ਸੱਸਾ ਦੱਦੇ ਕੰਨਾ ਦਾ, ਨੱਸਦਾ। ਹਾਹੇ ਕੰਨਾ ਹਾ, ਰਾਰਾ ਹਾਰ, ਪੱਪੇ ਕੰਨਾ ਪਾ, ਪਾ। ਨੱਸਦਾ ਨੱਸਦਾ ਹਾਰ ਪਾ। ਨੱਸਦਾ ਨੱਸਦਾ ਹਾਰ ਪਾ। ਹਾਹੇ ਕੰਨਾ ਹਾ, ਰਾਰਾ ਹਾਰ, ਪੱਪੇ ਕੰਨਾ ਪਾ, ਪਾ, ਕੱਕਾ ਰਾਰਾ ਕਰ, ਐੜਾ ਨੰਨੇ ਕੰਨਾ ਨਾ, ਰਾਰਾ ਅਨਾਰ, ਖੱਖੇ ਕੰਨਾ ਖਾ, ਖਾ। ਹਾਰ ਪਾ ਕਰ ਅਨਾਰ ਖਾ। ਹਾਰ ਪਾ ਕਰ ਅਨਾਰ ਖਾ। ਲੱਲੇ ਕੰਨਾ ਲਾ, ਲੱਲਾ ਲਾਲ। ਲੱਲੇ ਕੰਨਾ ਲਾ, ਲੱਲਾ ਲਾਲ। ਗੱਗੇ ਕੰਨਾ ਗਾ, ਜੱਜਾ ਰਾਰਾ ਗਾਜਰ, ਖੱਖੇ ਕੰਨਾ ਖਾ, ਖਾ। ਲਾਲ ਲਾਲ ਗਾਜਰ ਖਾ। ਲਾਲ ਲਾਲ ਗਾਜਰ ਖਾ। ਬੱਬਾ ਸੱਸਾ ਤੱਤੇ ਕੰਨਾ ਤਾ, ਬਸਤਾ, ਚੱਚੇ ਉੱਤੇ ਅੱਧਕ, ਕੱਕਾ ਚੱਕ। ਬਸਤਾ ਚੱਕ। ਸੱਸਾ ੜਾੜਾ ਕੱਕਾ ਸੜਕ, ਪੱਪੇ ਕੰਨਾ ਪਾ, ਰਾਰਾ ਪਾਰ, ਕੱਕਾ ਰਾਰਾ ਕਰ। ਸੜਕ ਪਾਰ ਕਰ। ਸੜਕ ਪਾਰ ਕਰ। ਕਾਕਾ ਘਰ ਆ, ਕਾਰ ਚਲਾ ਕਰ ਘਰ ਆ। ਹੱਸਦਾ ਹੱਸਦਾ ਕਾਰ ਚਲਾ ਘਰ ਆ। ਨੱਸਦਾ ਨੱਸਦਾ ਹਾਰ ਪਾ। ਹਾਰ ਪਾ ਕਰ ਅਨਾਰ ਖਾ। ਹਾਰ ਪਾ ਕਰ ਅਨਾਰ ਖਾ। ਲਾਲ ਲਾਲ ਗਾਜਰ ਖਾ। ਲਾਲ ਲਾਲ ਗਾਜਰ ਖਾ। ਬਸਤਾ ਚੱਕ। ਬਸਤਾ ਚੱਕ। ਸੜਕ ਪਾਰ ਕਰ। ਸੜਕ ਪਾਰ ਕਰ। ਬਸਤਾ ਚੱਕ, ਸੜਕ ਪਾਰ ਕਰ।
ਸੋ ਬੱਚਿਓ, ਤੁਸੀਂ ਵੀ ਇਸ ਪੇਜ ਦੀ ਦੁਹਰਾਈ ਕਰਨੀ ਹੈ ਕੰਨੇ ਮਾਤਰਾ ਦੀ, ਤੇ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਲਾਈਕ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅਤੇ ਜੇ ਵੀਡੀਓ ਵਿੱਚ ਕੋਈ ਕਮੀ ਹੁੰਦੀ ਹੈ ਤਾਂ ਕਮੈਂਟ ਕਰਕੇ ਵੀ ਦੱਸਿਆ ਕਰੋ ਤਾਂ ਕਿ ਮੈਂ ਉਸ ਨੂੰ ਇੰਪਰੂਵ ਕਰ ਸਕਾਂ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। Thank you.